ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਐਰ ਸੈਰ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਵੱਛੀ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਭਰਾ?
ਹੋਰ ਠੀਕ ਹੋ ਬਾਈ?
ਵਧੀਆ, ਕਿਰਪਾ ਵੀਰੇ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਗੁਰਮੀਤ। ਪਿੰਡ ਢਿੱਲਵਾਂ, ਕੋਠੇ ਬਾਦੀਆਂ।
ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ। ਇੱਧਰ ਆਪਣਾ ਕੋਲੇ ਤਪਾ ਰਹਿ ਗਿਆ ਇੱਕ ਪਾਸੇ, ਇੱਕ ਪਾਸੇ ਇੱਧਰ ਆਲੀ ਕੇ ਪਿੰਡ ਆ ਗਿਆ ਤੇ ਨਾਲ ਹੀ ਆਪਣਾ ਢਿੱਲਵਾਂ ਆ ਗਿਆ ਇੱਧਰ ਕੋਲੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਵੀਰੇ 75288 02966।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਸਾਹਮਣੇ ਜਿਹੜੀ ਆਪਾਂ ਵੈੜ ਦੇਖ ਰਹੇ ਆ, ਕਿਹੜਾ ਸੂਆ ਇਹ ਸੂਈ ਆ ਬਾਈ?
ਦੂਜੇ ਸੂਏ ਸੂਈ ਵੀ ਵੀਰੇ।
ਕਦੋਂ ਸੂਈ ਆ?
ਇਹਨੂੰ ਵੀਰੇ ਅੱਜ 13 ਦਿਨ ਹੋ ਗਏ।
13 ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਵੱਛੀ ਆ ਗਈ ਨਾ?
ਵੱਛੀ ਹੈ ਵੀਰੇ, ਵੱਛੀ ਵੱਛੀ।
ਵੱਛੀ ਬੜੀ ਚੰਗੀ ਆ ਗਈ ਬਾਈ।
ਬਹੁਤ ਜ਼ਿਆਦਾ ਚੰਗੀ ਹੈ ਵੀਰੇ।
ਬੱਚਾ ਮਗਰ ਕਰਮ ਵਾਲੀ ਦੇ ਵੱਛੀ ਆ ਗਈ। ਤੇ ਬਾਈ ਕਿੰਨਾ ਕੁ ਦੁੱਧ ਕਹਿ ਲਈਏ?
ਬਾਈ 17 ਲੀਟਰ ਕੰਡੇ ਵਾਲਾ ਇਸ ਟਾਈਮ। ਦੋ ਟਾਈਮ ਤਿੰਨ ਟਾਈਮ ਬੰਦਾ ਚੋ ਕੇ ਕੰਡੇ ਤੇ ਲਾ ਕੇ ਲੈ ਜਾ ਸਕਦਾ, ਕੋਈ ਵਹਿਮ ਨਹੀਂ ਆਪਾਂ ਨੂੰ।
ਜੇ ਕੋਈ ਵੀਰ ਠੀਕ ਹੈ, ਭਾਵੇਂ ਬਾਈ ਕਹਿੰਦਾ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਲਿਓ, ਕੋਈ ਚੱਕਰ ਨਹੀਂ। ਬਾਕੀ ਲੇਵਾ ਵਾਲਾ ਚੰਗਾ ਆ ਗਿਆ ਹਨਾ?
ਪੂਰਾ ਬਾਈ। ਬਾਕੀ ਡਾਕਟਰ ਕੋਈ ਬੱਚਾ ਲੱਗਿਆ ਹੋਵੇ, ਠੀਕ ਆ, ਜੇਰ ਨਾ ਪਈ ਹੋਵੇ, ਉਹ ਚੀਜ਼ਾਂ ਦੀ ਆਪਣੀ ਗਾਰੰਟੀ ਆ।
ਬਾਕੀ ਨਾ ਗੱਲ ਜੇ ਕਰੀਏ, ਜਿੰਨੀ ਵੈੜ ਤੇ ਲਾ ਲਈ ਉਨੀ ਲੇਵੇ ਤੇ ਹਨਾ?
ਜਮਾ ਜਮਾ ਬਾਈ, ਠੰਡੀ ਸੀਲ ਬਾਹਲੀ ਆ ਬਾਈ, ਨਜਾਇਜ਼।
ਕਿਆ ਬਾਤ ਆ, ਠੰਡੀ ਸੀਲ ਫੁੱਲ, ਬਾਕੀ ਨਾੜਾਂ ਦੇ ਲੈ ਯਾਰ, ਕਿਆ ਬਾਤ।
ਜਿਵੇਂ ਮਰਜ਼ੀ ਲੈ, ਜਿਵੇਂ ਮਰਜ਼ੀ ਉਹ ਕਰੀ ਜਾਂ ਕੋਈ ਚੱਕਰ ਹੀ ਨਹੀਂ, ਚਾਹੇ ਗਲ ਵਾਲਾ ਰੱਸਾ ਖੋਲ ਕੇ ਵੀ ਚੋਈ ਚੱਲ, ਨਿਆਣਾ ਤਾਂ ਕਿਧਰੇ ਰਹੇ।
ਬਾਕੀ ਆ ਵੀ ਐਰ ਸ਼ਹਿਰ ਗਈ ਕਿ ਨਹੀਂ?
ਹਾਂ ਬਾਈ, ਬਹੁਤ ਜ਼ਿਆਦਾ ਘੱਟ ਬਾਈ।
ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ ਬਾਈ। ਸਹੀ ਆ ਬਾਈ, ਲੇਵਾ ਫਿਕਸ ਆ।
ਬਾਕੀ ਬਾਈ ਡਬਲ ਬਹੁਤ ਆ ਤੈਨੂੰ ਪਤਾ,
ਲੰਮੀ ਲੰਮੀ ਫੁੱਲ ਆ। ਤੇ
ਫਿਕਸ ਲੇਵੇ ਦੀ ਆ, ਕੋਈ ਐ ਟੁੱਟ ਮੈਂ ਨਹੀਂ।
ਮੈਂ ਕਹਿਣਾ ਆਪਾਂ ਕਹਿ ਦਈਏ ਚਮਕ ਅੱਖਾਂ 'ਚ ਪੈਂਦੀ ਆ ਹਨਾ, ਇੰਨੀ ਚਮਕ ਲਾਈ ਆ ਕਰਮਾਂ ਵਾਲੀ।
ਜਮਾ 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 ਬਾਈ, ਠੰਡੀ ਸੀਲ ਬਹੁਤ ਆ ਬਾਈ।
ਕਿੰਨਾ ਕੁ ਦੁੱਧ ਦੇ ਦੂੰ? ਕਿੰਨਾ ਕੁ ਦੁੱਧ ਦੇ ਦੂੰ?
ਦੁੱਧ ਬਾਈ ਇਹਨੇ 20-22 ਲੀਟਰ ਬੜੇ ਆਰਾਮ ਨਾਲ ਦੇ ਜਾਣਾ।
ਠੀਕ ਹੈ, ਤੇ ਖੋਲੀ ਬਾਈ, ਤੋਰ ਦੇ ਖੋਲ ਕੇ।
ਖੋਲੀ ਦੇ
ਚਵਾਈ ਚਵੂਈ ਕਿਸ ਤਰ੍ਹਾਂ ਦੀ ਇਹਦੀ?
ਬਾਈ, ਪੂਰੀ ਟੌਪ ਦੀ, ਠੰਡੀ ਸੀਲ ਆ ਫੁੱਲ, ਮੋਟੀਆਂ ਧਾਰਾਂ ਫੁੱਲ।
ਠੀਕ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਚਵਾਈ ਬਾਈ ਕਹਿੰਦਾ ਪੋਲੀ ਆ। ਬਾਕੀ ਧਾਰਾਂ ਮਾਰ ਕੇ ਦਿਖਾਏਗਾ ਬਾਈ?
ਹਾਂ ਕੋਈ ਗੱਲ ਨਹੀਂ ਬਾਈ, ਮਾਰ ਦਿੰਦੇ। ਮਾੜਾ ਤੋਰ ਲਾ ਇੱਕ ਵਾਰੀ,
ਧਾਰਾਂ ਬਾਈ ਕਹਿੰਦਾ ਮਾਰਦੇ, ਤੋਰ ਦੇ ਬਾਈ ਲੰਮੀ ਤੋਰਾ ਤੇਰਾ ਆਪਾਂ ਚੈੱਕ ਕਰਵਾ ਦਿੰਦੇ ਆ।
ਹੌਲੀ ਤੋਰ ਦੇ।
ਬਾਕੀ ਰੰਗ ਰੂਪ ਦੀ ਗੱਲ ਕਰੀਏ, ਜਿੰਦ ਜਾਨ ਦੀ ਗੱਲ ਕਰੀਏ, ਬਰੀਕੀ ਵਾਲੀ ਆ ਵਸੀ ਤੇ ਹਨਾ।
ਬਾਹਲੀ ਜ਼ਿਆਦੇ ਬਾਈ, ਬਹੁਤ ਜ਼ਿਆਦੇ ਚੰਗੀ ਭੈੜਾ।
ਸਹੀ ਆ ਬਾਈ, ਨਾੜਾਂ ਨੂੜਾਂ ਵੀ ਬਹੁਤ ਚੰਗੀਆਂ ਬਾਕੀ।
22-23 ਕਿਲੋ ਦੁੱਧ ਤਾਂ ਇਹਨੇ ਬੜੇ ਆਰਾਮ ਨਾਲ ਦੇਈ ਜਾਣਾ ਬਾਈ ਖੁੱਲਾ।
ਠੀਕ ਆ, ਬਾਕੀ ਯਾਰ ਗਰਮੀ ਨਹੀਂ ਮੰਨਣੀ ਕਿ ਨਹੀਂ?
ਬਾਈ ਗਰਮੀ ਵਾਲਾ ਤਾਂ ਚਾਹੇ ਇਹਨੂੰ ਦੁਪਹਿਰੇ 'ਚ ਧੁੱਪੇ ਬੰਨੀ ਰੱਖੀ, ਲੂਆਂ 'ਚ ਤਾਂ ਵੀ ਨਹੀਂ ਕੋਈ ਦਿੱਕਤ।
ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ। ਤੇ ਮੁੱਲ ਦੱਸ ਬਾਈ ਫਿਰ ਇਹਦਾ ਲੈਣ ਦੇਣਾ ਚ।
ਇਹਦਾ ਲੈਣ ਦੇਣ ਬਾਈ 80,000 ਰੁਪਇਆ।
80,000 ਕਰ ਦਿਓਗੇ ਮਾਣ ਤਾਨ ਥੋੜਾ ਘਣਾ?
ਹਾਂ ਹਾਂ ਕੋਈ ਗੱਲ ਨਹੀਂ ਵੀਰੇ, ਕਰਦੇ ਆ।
ਠੀਕ ਆ, 80।
ਘਰੇ ਰੱਖਣ ਵਾਲੀ ਬੈੜ ਆ ਯਾਰ, ਜਿਹੜਾ ਬਾਈ ਮਰਜ਼ੀ ਲੈ ਜੇ, ਦਸ ਲਈ ਜਮਾ ਗਾਰੰਟੀ ਫੁੱਲ ਲਿਖ ਕੇ ਦੇਣ ਵਾਲਾ ਕੰਮ ਆ। ਬਾਕੀ ਤੈਨੂੰ ਪਤਾ ਹੁੰਦਾ ਸਾਹਾਂ ਵਾਲੀ ਚੀਜ਼ ਆ,
80,000 ਰੁਪਈਆ ਬਾਈ ਕਹਿੰਦੇ ਇਹਦਾ ਮੁੱਲ ਆ। ਬਾਕੀ ਕੋਈ ਚੱਕਰ ਨਹੀਂ, ਮਾਣ ਤਾਨ ਬਾਈ ਕਹਿੰਦਾ ਕਰ ਦਿਆਂਗੇ। ਚੋਣ ਚ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਮਾਰ ਦਿਓ ਬਾਈ ਧਾਰਾਂ।
ਬਾਹਲੀ ਜ਼ਿਆਦਾ ਚੰਗੀ ਆ ਬਾਈ।
ਬਾਈ ਨਿਆਣਾ ਲਾਉਣ ਦੀ ਲੋੜ ਨਹੀਂ?
ਨਾ ਨਾ ਬਾਈ, ਲਾਉਣਾ ਲਾਲਾ ਨਹੀਂ, ਨਹੀਂ ਲੋੜ ਨਹੀਂ, ਕੋਈ ਵਹਿਮ ਨਹੀਂ ਹੈਗਾ ਭਰਾ।
ਠੀਕ ਆ, ਮਾਰ ਦੇ ਧਾਰਾਂ ਬਾਈ।
ਆ ਦੇ
ਚਵਾਈ ਬਾਹਲੀ ਚੰਗੀ ਆ ਯਾਰ।
ਬਾਹਲੀ ਜ਼ਿਆਦਾ ਚੰਗੀ ਆ ਬਾਈ। ਬਾਕੀ ਐਵੇਂ ਤੈਨੂੰ ਕਹਾਂ, ਮੈਨੂੰ ਚੋਣੀਆਂ ਚੂਣੀਆਂ ਦੇ ਦੇ, ਕਿਉਂ ਆਪਾਂ ਤਾਂ ਮਸ਼ੀਨ ਤੇ ਚਵਾਈ ਕਰਦੇ ਆ ਬਾਈ।
ਠੀਕ ਹੈ।
ਪਰ ਆਪਾਂ ਤਾਂ ਐਵੇਂ ਤੈਨੂੰ ਇੱਕ ਵੀਡੀਓ ਧਾਰਾਂ ਮਾਰ ਕੇ ਦਿਖਾਉਣ ਵਾਲੀ ਗੱਲ ਆ, ਬਾਕੀ ਬੰਦੇ
ਮਾਰੀ ਜਾਂਦਾ ਬਾਈ, ਕਿਆ ਬਾਤ ਆ ਯਾਰ, ਹਨਾ।
ਜਮਾ। ਬਾਕੀ ਐ ਬਾਈ, ਅਗਲੇ ਨੇ ਆਵਦੀ ਚੈੱਕ ਕਰਕੇ ਤਸੱਲੀ ਕਰਕੇ ਲੈਣੀ ਯਾਰ, ਅਗਲੇ ਨੇ ਕਿਹੜਾ ਆਪਾਂ ਨੂੰ ਪਾਟੇ ਨੋਟ ਦੇਣੇ ਆ।
ਸਹੀ ਆ ਬਾਈ। ਤੇ ਬਾਕੀ ਬਹੁਤ ਚੰਗਾ ਵਜਨ ਆ ਕਰਮ ਵਾਲੀ ਦਾ, ਪਲੀ ਸਮੀ ਵੈੜ ਆ, ਤੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ।
ਦੇ ਬੱਚਾ ਖੋਲ੍ਹੀਂ ਮਾੜਾ ਜਿਹਾ।
ਤੇ ਬਾਕੀ ਬਾਈ ਕਹਿੰਦਾ ਵੀ ਆਪਾਂ ਬੱਚੇ ਦਾ ਵੀ ਆਪਾਂ ਦਿਖਾਈ ਦਿੰਨੇ ਆ ਵੀ ਕਿੰਨਾ ਕੁ ਮੋਹ ਕਰਦੀ ਆ ਕਿ ਨਹੀਂ ਬਾਈ?
ਜਮਾ ਜਮਾ ਬਾਈ, ਕੋਈ ਗਲਤ ਮਲਤ ਕੁਛ ਨਹੀਂ ਯਾਰ। ਕਰਾ ਦੇ ਚੈੱਕ, ਖੋਲ੍ਹ ਬੱਚਾ ਓਏ। ਕਿਉਂ ਡਾਕਟਰ, ਜਾਂਦੀ ਆ ਨਾ ਬੱਚੇ ਦੇ ਉੱਤੇ ਸ਼ੂਕ ਦੀ ਤੁਰੀ।
ਸਹੀ ਹੈ ਬਾਈ।
ਕੋਈ ਐ ਨਹੀਂ ਹੈਗਾ ਵੀ ਆਪਾਂ ਲੱਗੇ ਫੱਗੇ ਵਾਲਾ ਕੰਮ ਆ ਯਾਰ, ਐਵੇਂ ਨਾ ਕੋਈ ਇਹੋ ਜਿਹਾ ਗਲਤ ਕੰਮ ਭਰਾਵਾ ਕਰਾਵੇ ਪ੍ਰਮਾਤਮਾ, ਨਾ ਕਰੀਏ।
ਠੀਕ ਹੈ ਬਾਈ।
ਹਾਂ, ਕੋਈ ਇਹੋ ਜਿਹਾ ਉਹ ਨਹੀਂ ਹੈਗਾ ਜਿਹੜਾ ਕੋਈ ਲੈ ਆਊ, ਗਾਰੰਟੀ ਵਾਲਾ ਕੰਮ ਆ।
ਠੀਕ ਹੈ ਬਾਈ। ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।